20000 ਰੁਪਇਆ ਮਿੱਤਰੋ ਮਾਨਤਾਨ ਹੋ ਜੂ, Discount ਹੋ ਜੂ ਇਹ ਟਰੈਕਟਰ ਦੇ ਵਿੱਚੋਂ। ਤੇ ਅੱਗੇ ਤਾਂ ਜਹਾਜ਼ ਹੀ ਖੜਾ ਹੀ ਖੜਾ ਪ੍ਰੀਤ।
ਅੱਗੇ ਜਹਾਜ਼ ਆ ਗਏ।
1200 ਘੰਟਾ ਚੱਲਿਆ, ਉਹ ਵੀ 16 ਮਾਡਲ ਟਰੈਕਟਰ, ਨਾਲ ਦੇ ਟਾਇਰ ਨੇ।
ਹਾਂਜੀ, ਨਾਲ ਦੇ ਟਾਇਰ ਜੀ, ਛਤਰੀ ਸੁਤਰੀ ਲੱਗੀ ਹੋਈ ਹੈ ਜੀ।
ਠੀਕ ਹੈ, ਬਟਨ ਵਾਲੀ ਲਿਫਟ ਆ ਮਿੱਤਰੋ, ਪੰਜਾਬ ਨੰਬਰ 'ਚ ਆ।
ਇਹ ਵੀਰੇ 1400 ਘੰਟਾ ਚੱਲਿਆ।
1400 ਘੰਟੇ ਚੱਲਿਆ ਤੇ ਇਹ ਤਾਂ ਫਿਰ ਐਂ ਆ ਵੀ ਗਰਮੀ ਵੀ ਨਹੀਂ ਲੱਗਣ ਦਿੰਦਾ ਹਨਾ।
ਗਰਮੀ ਵੀ।
ਗੱਡੀ ਵਾਲਾ ਕੰਮ ਆ, ਜਿਹੜਾ ਬੰਦਾ ਲੈ ਗਿਆ ਜਿਹੇ ਜੀ ਗੱਡੀ ਚਲਾ ਲਈ, ਜਿਹੇ ਜਿਹਾ ਇਹ ਚਲਾ ਲਿਆ, ਇੱਕ ਗੱਲ ਹੀ ਹੈ।
ਹਾਂਜੀ ਹਾਂਜੀ, ਜਮਾ ਆਇਆ ਆਰਾਮ ਨਾਲ ਵੀਰੇ, ਜਿਵੇਂ ਹੁਣ ਗਰਮੀਆਂ ਚ ਮੱਕੀ ਮੁੱਕੀ। 600 ਘੰਟਾ ਚੱਲਿਆ ਜੀ, 650 ਘੰਟਾ।
ਲੈ ਵੀ ਮਿੱਤਰੋ, ਆਹ ਤਾਂ ਜਮੀ ਨਵਾਂ ਗਾ, ਜਿਵੇਂ ਕਿ ਇੰਜਣ ਹੀ ਨਵਾਂ ਹੋਇਆ, 600 650 ਘੰਟਾ ਚੱਲਿਆ ਵਾ ਟਰੈਕਟਰ, 1200 ਘੰਟੇ ਚੱਲਿਆ, 4x4 90 HP ਦਾ ਟਰੈਕਟਰ ਆ, ਜਮਾ ਨਵਾਂ।
ਕੀ ਮਾਡਲ ਆ ਜੀ?
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਔਲਖ ਟਰੈਕਟਰ ਵਾਲੇ ਵੀਰਾਂ ਕੋਲ ਤੇ ਨਾਲ ਆਪਣੇ ਆ ਵੀਰ ਪ੍ਰੀਤ। ਕੀ ਹਾਲ ਚਾਲ ਆ ਪ੍ਰੀਤ?
ਵਧੀਆ ਵਧੀਆ ਬਾਈ।
ਤੇ ਟਰੈਕਟਰ ਵੀਰਾਂ ਕੋਲੋਂ ਲਗਭਗ ਸਾਰੇ ਹੀ ਮਿਲ ਜਾਂਦੇ ਆ, ਜੌਂਡੀਅਰ, ਸੋਨਾਲੀਕਾ, 55, ਹਾਲੈਂਡ, ਜਿਹੜਾ ਮਰਜ਼ੀ ਟਰੈਕਟਰ ਲੈ ਜਾਓ। ਤੇ ਸਭ ਤੋਂ ਤੁਹਾਨੂੰ ਸ਼ੁਰੂ ਦੇ ਵਿੱਚ ਦੱਸ ਦਿੰਦਾ, ਲੋਨ ਦੀ ਸੁਵਿਧਾ ਵੀ ਹੈਗੀ ਆ ਤੇ ਪੁਰਾਣਾ ਵੀ ਵਿੱਚ ਕੱਟਿਆ ਜਾਊ।
ਪੁਰਾਣਾ ਵੀ ਵਿੱਚ ਕੱਟ ਲਾਂਗੇ।
ਜਿਵੇਂ ਕਹਿ ਦਈਏ ਤੁਹਾਡੇ ਕੋਲ ਪੁਰਾਣਾ ਟਰੈਕਟਰ ਖੜਾ, ਇੱਧਰੋਂ ਨਵਾਂ ਲੈ ਕੇ ਜਾਣਾ ਵੀਰਾਂ ਤੋਂ, ਉਹ ਵੀ ਮਿਲ ਜੂਗਾ। ਤੇ ਹੁਣ ਵੀਡੀਓ ਕਰਨ ਲੱਗਿਆ ਪ੍ਰੀਤ ਸਟਾਰਟ, ਤੇ ਸਟਾਰਟ ਇੱਦਾਂ ਹੀ ਕਰਦੇ ਆ, ਇਹ ਵੀ ਨਵੇਂ ਹੀ ਆ।
ਹਾਂਜੀ, ਇਹ 911 ਜੀ ਆਪ ਤਿਆਰ ਕਰਾਇਆ ਜੀ।
ਠੀਕ ਹੈ, ਤਾਂ ਹੀ ਕਿਹਾ ਵੀ ਨਵੇਂ ਹੀ ਆ।
ਹਾਂਜੀ, 94 ਮਾਡਲ ਆ ਜੀ,
ਕਿੰਨਾ ਮਾਡਲ ਹੈ?
94 ਮਾਡਲ ਆ ਜੀ।
94 ਮਾਡਲ ਆ ਤੇ ਬਣਾਇਆ ਜਮਾ ਨਵਾਂ ਪਿਆ, ਰੰਗ ਪੇਂਟ ਮੱਲਾ 2K ਦਾ ਕਰਿਆ ਵਾ ਨਾ ਸਾਰਾ।
2K ਦਾ ਵੀਰੇ, ਜਮਾ ਓਰੀਜਨਲ।
ਠੀਕ ਹੈ, ਠੀਕ ਹੈ। ਆਹ ਦੇਖੋ ਮਿੱਤਰੋ, ਸ਼ੋਅ ਵੀ ਦੂਜੀ ਲੋੜ ਖੋਲਦੀ ਕਰੀ ਵੀ ਆ,
100 ਖੋਲਦੀ ਆ ਵੀਰੇ। ਹਾਂਜੀ
ਪੰਜਾਬ ਹੀ ਕੱਟੀ।
ਗੱਡੀ ਵਾਂਗੂ ਸ਼ੋਅ ਖੋਲਦੀ ਕਰੀ ਵੀ ਆ। ਤੇ ਟਾਇਰ ਟੂਰ ਦੇਖੋ ਮਿੱਤਰੋ, ਜਮਾ ਨਵੇਂ ਆ, ਰੇਡੀਅਲ 30 ਨੰਬਰ ਟਾਇਰ ਨੇ।
ਵੀਰੇ, ਰੇਡੀਅਲ ਦੇ ਪਵਾਇਆ ਵੀਰੇ। ਹਾਂਜੀ
ਤੇ ਜਿਵੇਂ ਕਹਦੀਏ ਜੇ ਕੋਈ ਵੀਰ ਬਾਹਰ ਬੈਠਾ ਕਹਿੰਦਾ ਵੀ ਮੈਨੂੰ 911 ਇੱਧਰ ਚਾਹੀਦਾ, ਇੱਧਰ ਮੰਗਵਾਉਣਾ ਹੋਵੇ ਜਾਂ ਤਿਆਰ ਕਰਾਉਣਾ ਹੋਵੇ ਤਾਂ ਅੱਖਾਂ ਬੰਦ ਕਰਕੇ ਲੈ ਜੇ।
ਵੀਰੇ, ਜਮਾ ਵੀਰੇ, ਜਮਾ ਵੀਰੇ, ਐ ਕਲਮ ਲਾਉਣ ਦੀ ਲੋੜ ਨਹੀਂ ਵੀਰੇ ਦੁਬਾਰੇ, ਐਂ ਲਿਆ ਕੇ ਐਂ ਬਾਹਰੇ ਲੈ ਜੇ ਵੀਰੇ।
ਠੀਕ ਹੈ, ਠੀਕ ਹੈ। ਟਾਇਰ ਨਵੇਂ ਨੇ, ਪਾਵਰ ਸਟੀਅਰਿੰਗ ਦੇ ਵਿੱਚ ਆ, ਘੋੜਾ ਬੰਪਰ ਲੱਗਿਆ ਵਾ, ਬਾਕੀ ਰੰਗ ਪੇਂਟ ਆ ਜਿਹੜਾ 2K ਦਾ ਹੋਇਆ ਵਾ, ਲਾਈਟਾਂ ਲੂਟਾਂ ਸਾਰਾ ਕੁਝ, ਕੱਲਾ ਕੱਲਾ ਨਟ।
ਟਾਇਰ ਟੂਰ ਚੌੜੇ ਪਵਾਇਆ ਵੀਰੇ, ਜਮਾ ਕੱਲਾ ਕੱਲਾ ਨਟ ਨਵਾਂ ਪਾਇਆ ਵੀਰੇ। ਵੀਰੇ ਜਦੀ ਚਲਾ ਕੇ ਲੈ ਜਾਓ, ਵਾਹਣ ਵਾਹ ਕੇ ਲੈ ਜਾਓ ਜਦੀ, ਗਰੰਟੀ ਹੈ ਵੀਰੇ ਫੁੱਲ, ਕਿਤੋਂ ਲੀਕ ਫੀਕ ਨਹੀਂ ਹੈਗਾ ਵੀਰੇ।
ਠੀਕ ਹੈ। ਤੇ ਮਾਡਲ ਤੁਸੀਂ ਦੱਸ ਦਿੱਤਾ, ਤੇ ਡਿਮਾਂਡ ਇਹਦੀ ਫਿਰ ਕਿੰਨੀ ਆ?
ਇਹ ਡਿਮਾਂਡ ਵੀਰੇ 9.5 ਲੱਖ, ਮਾਨਤਾਨ ਕਰ ਦਾਂਗੇ ਵੀਰੇ।
9.5 ਲੱਖ ਰੁਪਈਆ। ਠੀਕ ਹੈ, ਮਾਨਤਾਨ ਹੋ ਜਾਊਗਾ। 9.5 ਲੱਖ ਰੁਪਈਆ ਇੱਕ ਵਾਰ ਮਿੱਤਰੋ ਇਹ ਟਰੈਕਟਰ ਦੀ ਡਿਮਾਂਡ ਆ। ਤੇ ਡਿਮਾਂਡ ਕਹਿੰਦੇ ਇਹਦੀ ਵੀ ਬਾਹਲੀ ਆ ਪ੍ਰੀਤ, ਕਾਲੇ ਢਿੱਡ ਵਾਲਾ ਕਹਿੰਦੇ ਬੈਟਰੀ ਲੈ ਕੇ ਭਰਨ ਵਾਲਾ ਕੰਮ ਹੋ ਜਾਂਦਾ।
ਹਾਂਜੀ, ਇਹ ਹੈਗਾ ਜੀ, ਹਾਂਜੀ, 5310 ਹੈ ਜੀ, ਰੋਟਰੀ ਪੰਪ ਚ ਆ ਜੀ ਇਹ।
ਠੀਕ ਹੈ।
ਇਹ ਹਾਂਜੀ ਫਸਟ ਓਨਰ ਟਰੈਕਟਰ ਹੈ ਜੀ, ਪਹਿਲੇ ਨਾਮ ਟਰੈਕਟਰ ਹੈ ਜੀ।
ਅੱਛਾ, ਪਹਿਲੇ ਨਾ ਹੀ ਆ 5310।
ਇਹਦੇ ਨਾਲ ਦੇ ਟਾਇਰ ਸੀ ਵੀਰੇ ਚਾਰੇ,
ਠੀਕ ਹੈ,
ਇਹ ਅਸੀਂ ਆਪ ਚੇਂਜ ਕਰਾਏ ਨੇ,
ਆਪਾਂ ਪਾਏ ਨੇ।
ਠੀਕ ਹੈ।
ਕਸੇ ਪਏ ਸੀ ਜੀ।
ਚੇਂਜ ਕਰਾਤੇ ਟਾਇਰ, ਜਿਵੇਂ ਕਹੀਏ ਮੂਹਰਲੇ ਟਾਇਰ ਦੇਖੋ ਜਮਾ ਨਵੇਂ ਲੱਗੇ ਹੋਏ ਨੇ। ਮਾਡਲ ਕਿੰਨਾ ਇਹ ਪ੍ਰੀਤ?
ਇਹ ਮਾਡਲ 2011 ਜੀ,
ਠੀਕ ਹੈ, 11 ਮਾਡਲ ਆ, ਨੰਬਰ ਨੂੰਬਰ ਪੰਜਾਬੀ ਹੈ।
ਨੰਬਰ ਪੰਜਾਬ ਆ ਵੀਰੇ।
ਠੀਕ ਹੈ, ਠੀਕ ਹੈ।
5,40,000 ਦਾ ਟਰੈਕਟਰ ਆ, ਮਾਨਤਾਨ ਕਰ ਦਾਂਗੇ ਵੀਰੇ, ਸਕਰੀਨਸ਼ਾਟ ਖਿੱਚ ਲਿਆ ਵੇ
5,40,000 ਡਿਮਾਂਡ ਆ ਮਿੱਤਰੋ, ਸਕਰੀਨਸ਼ਾਟ ਲੈ ਕੇ ਆ ਜਿਓ ਤੇ 5000 ਰੁਪਿਆ ਤੁਹਾਨੂੰ ਮਾਨਤਾਨ ਹੋ ਜੂ ਇਹ ਟਰੈਕਟਰ ਦੇ ਵਿੱਚੋਂ। ਤੇ ਇੰਜਨ ਗੇਅਰ ਜਮਾ ਓਕੇ ਆ।
ਵੀਰੇ। ਜਮਾ ਤਸੱਲੀ ਆ, ਹਰ ਇੱਕ ਟਰੈਕਟਰ ਦੀ ਆਪਾਂ ਨੂੰ ਤਸੱਲੀ ਆ, ਚਲਾ ਕੇ ਲੈ ਜਾਣ, ਘਰੇ ਟਰੈਕਟਰ ਖੜੇ ਨੇ ਆਪਣੇ ਜਿਵੇਂ ਸਾਰੇ ਆਪਣੀ ਗਰੰਟੀ ਹੈ ਵੀਰੇ, ਕਾਗਜ਼ ਪੱਤਰ ਤੱਕ ਆਪਣੀ ਗਰੰਟੀ ਹੈ ਸਾਰਾ ਕੁਝ।
ਠੀਕ ਹੈ, ਵੀ ਕਾਗਜ਼ ਪੱਤਰ ਤੇ ਇੰਜਨ ਗੇਅਰ ਕਨੀ ਤਾਂ ਝਾਕਣ ਦੀ ਲੋੜ ਹੀ ਨਹੀਂ। ਠੀਕ ਹੈ, ਗਾਰੰਟੀ ਪੂਰੀ ਫੁੱਲ ਆ।
ਹਾਂਜੀ, ਹਾਲੈਂਡ 3730 ਜੀ।
ਤੇ ਅੱਗੇ ਆ ਗਿਆ ਹਾਲੈਂਡ। ਇਹਦਾ ਜਿਵੇਂ ਕਹਿ ਦਈਏ ਪ੍ਰੀਤ, ਆਪਾਂ ਉੱਥੋਂ ਜੇ ਲੱਗੇ ਜਿਵੇਂ ਪਹਿਲਾਂ ਹਨਾ ਟਿੱਬੇ 'ਚ ਬਾਹਲੇ ਪੱਧਰ ਕਰਿਆ ਉਹਨੇ, ਉਦੋਂ ਬਾਅਦ ਚਾਹ ਪਸੰਦ ਬਣ ਗਿਆ ਤੇ ਆਹ ਹੁਣ ਇਹਨਾਂ ਨੂੰ ਵੀ ਚੱਲਦੀ ਹੈ।
ਹਾਂ ਜੀ, ਹਾਂਜੀ, ਫਿਰ ਮਾਰਕੀਟ ਇਹਨਾਂ ਦੀ ਚੱਲਦੀ ਹੈ ਤੁਹਾਨੂੰ ਤੇ ਅੱਜ ਕੱਲ੍ਹ ਜੀ, ਹਾਲੈਂਡ ਹੋ ਗਿਆ, ਜੌਂਡੀਅਰ ਹੋ ਗਿਆ।
ਤੇ ਪਲੱਸ ਵਾਲਾ ਆ ਗਿਆ ਜੀ 55 HP ਵਾਲਾ।
ਹਾਂਜੀ, 2016 ਮਾਡਲ ਆ ਜੀ ਇਹ, ਪਿਛਲੇ ਟਾਇਰ ਨਵੇਂ ਨੇ ਜੀ।
ਠੀਕ ਹੈ, 16 ਮਾਡਲ ਆ ਤੇ ਟਾਇਰ ਜਮਾ ਨਵੇਂ ਨੇ।
ਟਾਇਰ ਜਮਾ ਨਵੇਂ ਲੱਗੇ ਹੋਏ ਆ ਅਲਾਇੰਸ ਕੰਪਨੀ ਦੇ ਜੀ।
ਹਾਂਜੀ।
ਤੇ ਕੰਡੀਸ਼ਨ ਦਾ ਪੂਰਾ ਚੰਗਾ ਪਿਆ ਟਰੈਕਟਰ।
ਜਮਾ ਵੀਰੇ, ਪੰਜਾਬ ਨੰਬਰ ਵੀਰੇ, ਸਾਰੇ ਪੰਜਾਬ ਨੰਬਰ ਮਿਲਣਗੇ ਆਪਣੇ ਕੋਲੇ।
ਨੰਬਰ ਪੰਜਾਬ ਹੀ ਹੈ ਇਹ ਵੀ। ਠੀਕ ਹੈ, ਸਾਰੇ ਟਰੈਕਟਰ ਮਿੱਤਰੋ ਪੰਜਾਬ ਨੰਬਰ ਹੀ ਮਿਲਣਗੇ। ਇਹ 16 ਮਾਡਲ ਹੈ ਤੇ ਇੰਜਨ ਗੇਅਰ ਜਮਾ ਓਕੇ ਆ।
ਹਾਂਜੀ,
ਉਹ ਤਾਂ ਜਿਵੇਂ ਬਾਈ ਪ੍ਰੀਤ ਨੇ ਕਹੀ ਦਿੱਤਾ, ਕਹਿੰਦਾ ਜਮਾ ਗਾਰੰਟੀ ਵਾਲਾ ਕੰਮ ਆ।
ਜਮਾ ਓਕੇ ਵੀਰੇ।
ਤੇ ਇਹਦੀ ਡਿਮਾਂਡ ਹੈਗੀ ਆ 5,65,000 ਰੁਪਿਆ ਹੈ।
ਹਾਂਜੀ, ਇਹ 'ਚ ਵੀ ਮਾਨਤਾਨ ਕਰ ਦਾਂਗੇ ਵੀਰੇ।
ਠੀਕ ਹੈ, ਮਾਨਤਾਨ ਹੋ ਜਾਊਗਾ। 5,65,000 ਰੁਪਿਆ ਆਹ ਹਾਲੈਂਡ ਟਰੈਕਟਰ ਦੀ ਡਿਮਾਂਡ ਆ ਮਿੱਤਰੋ।
5,45,000 ਦਾ ਦੇ ਦਾਂਗੇ ਵੀਰੇ।
ਠੀਕ ਹੈ, 5,45,000 ਦਾ, 20,000 ਰੁਪਿਆ ਮਿੱਤਰੋ ਮਾਨਤਾਨ ਹੋ ਜੂ, Discount ਹੋ ਜੂ ਇਹ ਟਰੈਕਟਰ ਦੇ ਵਿੱਚੋਂ।
ਹਾਂਜੀ।
ਤੇ ਅੱਗੇ ਦਾ ਜਹਾਜ਼ ਹੀ ਖੜਾ ਹੀ ਖੜਾ ਪ੍ਰੀਤ, 90 49।
ਅੱਗੇ ਜਹਾਜ਼ ਆ ਗਏ, 90 ਪਾਵਰ ਦਾ ਟਰੈਕਟਰ ਆ ਜੀ। ਫਸਟ ਓਨਰ ਆ ਜੀ, 1200 ਘੰਟਾ ਚੱਲਿਆ ਹੋਇਆ ਜੀ, ਸਿਰਫ 1200 ਘੰਟੇ, 23 ਮਾਡਲ ਆ ਜੀ।
ਸਿਰਫ। ਲੈ ਵੀ ਮਿੱਤਰੋ, 1200 ਘੰਟੇ ਚੱਲਿਆ, 4x4 90 HP ਦਾ ਟਰੈਕਟਰ ਆ, ਜਮਾ ਨਵਾਂ ਇਹ ਤਾਂ।
ਇਹ ਟੌਪ ਮਾਡਲ ਚ ਆ ਗਿਆ, ਡਿਸਟ੍ਰੀਬਿਊਟਰ ਡਬਲ ਆ ਜੀ, ਮੱਕੀ ਵਾਲੀ ਜਿਹੜੀ ਜਿਵੇਂ ਕਾਮਯਾਬ ਨੇ ਜੀ।
ਠੀਕ ਹੈ,
ਆਹ ਬਾਕੀ ਇਹਦਾ ਸਿਸਟਮ ਲੱਗਿਆ ਜੀ ਆਟੋ ਕੱਟ ਵਾਲਾ।
ਠੀਕ ਹੈ,
ਜੇ ਇਹ ਕੱਟ ਦਾਂਗੇ ਮੰਨ ਟਰੈਕਟਰ ਸਟਾਰਟ ਨਹੀਂ ਹੋਣਾ ਜੀ, ਕਰੰਟ।
ਠੀਕ ਹੈ। ਟਰੈਕਟਰ ਸਟਾਰਟ ਨਹੀਂ ਹੁੰਦਾ।
ਹਾਂਜੀ।
ਠੀਕ ਹੈ, ਇਹ ਵੀ ਲੱਗਿਆ ਵਾ। ਤੇ ਉਹ ਗੱਲ ਆ ਪ੍ਰੀਤ, ਜੇ ਏਜੰਸੀ ਨੂੰ ਜਾਂਦਾ ਬੰਦਾ ਇੱਧਰ ਆ ਜੇ ਹਨਾ।
ਇਹਦੇ ਪਿੱਛੇ ਵੇਟ ਨੇ, ਤਿੰਨ ਤਿੰਨ ਪਲੇਟਾਂ ਪਿੱਛੇ ਲੱਗੀਆਂ ਹੋਈਆਂ ਨੇ ਵੀਰੇ, ਬਾਕੀ ਮੂਹਰੇ ਵੇਟ ਲੱਗਿਆ ਹੋਇਆ ਵੀਰੇ 2.5 ਕੁਇੰਟਲ।
ਠੀਕ ਹੈ, ਠੀਕ ਹੈ, ਵੇਟ ਨਾਲ ਹੀ ਹੈ।
ਹਾਂਜੀ, ਵੇਟ ਨਾਲ ਨੇ।
ਤਿੰਨ ਤਿੰਨ ਪਲੇਟਾਂ ਟਾਇਰਾਂ ਦੇ ਵਿੱਚ ਨੇ ਤੇ ਬਾਕੀ ਮੂਹਰੇ ਵੇਟ ਲੱਗੇ ਹੋਏ ਆ ਮਿੱਤਰੋ।
ਹਾਂਜੀ
8 ਤੋਂ ਮਤਲਬ 10 ਪਲੇਟਾਂ ਮੂਹਰੇ ਲੱਗੀਆਂ ਹੋਈਆਂ ਨੇ ਤੇ 1200 ਘੰਟੇ ਚੱਲਿਆ, 23 ਮਾਡਲ ਆ ਟਰੈਕਟਰ ਇਹ ਤੇ ਜਮਾ ਸੀਲਡ ਪਿਆ ਸਾਰਾ।
ਹਾਂਜੀ। 3 ਸਪੀਡ ਆ ਜੀ। ਹਾਂਜੀ, ਟਰਬੋ ਵਾਲਾ ਜੀ, ਟਰਬੋ।
ਠੀਕ ਹੈ, ਟਰਬੋ ਲੱਗੀ ਵੀ ਆ ਟਰੈਕਟਰ ਦੇ, ਕੰਪਨੀ ਫਿਟੜੀ ਆ ਮੈਨੂੰ ਲੱਗਦਾ ਟਰਬੋ ਵੀ।
ਹਾਂਜੀ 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 ਵੀਰੇ, ਚਾਬੀ ਵੀ ਨਹੀਂ ਲੱਗੀ ਹਲੇ ਤੱਕ ਕਿਤੇ,
ਤੇ ਇਹਦੀ ਠੀਕ ਹੈ, ਚਾਬੀ ਲੱਗੀ ਨਹੀਂ। ਇਹ ਤਾਂ ਉਹ ਗੱਲ ਆ ਵੀ ਜੇ ਬੰਦਾ ਏਜੰਸੀ ਨੂੰ ਜਾਂਦਾ ਯਾਰ, ਹਾਰ ਪਾ ਕੇ ਚੁੱਪ ਕਰਕੇ ਲੈ ਜੇ।
ਬਸ ਹਾਰ ਪਾ ਕੇ ਲੈ ਜੇ ਵੀਰੇ ਯਾਰ। ਹਾਂਜੀ,
ਜਿਵੇਂ 1200 ਘੰਟੇ ਨਾਲ ਤਾਂ ਕੱਲਾ ਰਮਾ ਜੀ ਹੋਇਆ ਹੋਊ ਇਹ ਐਡਾ ਟਰੈਕਟਰ ਜਹਾਜ਼ ਐਡਾ।
ਕੁਛ ਵੀ ਨਹੀਂ ਜੀ। ਹਾਂਜੀ ਹਾਂਜੀ, ਹੋਰ ਜੀ, ਇਹ ਤਾਂ ਹੈ ਜੀ।
ਤੇ ਇਹਦੀ ਡਿਮਾਂਡ ਫਿਰ ਕਿੰਨੀ ਆ?
ਇਹਦੀ ਹੈਗੀ ਜੀ 11,25,000 ਜੀ।
ਠੀਕ ਹੈ, 11,25,000 ਡਿਮਾਂਡ ਆ ਮਿੱਤਰੋ ਇੱਕ ਵਾਰ ਟਰੈਕਟਰ ਦੀ, ਬਾਕੀ ਰੇਟ ਮੌਕੇ ਦਾ।
ਹਾਂਜੀ।
ਤੇ ਜੇ ਹੁਣ ਸੋਨਾਲੀਕਾ ਦੀ ਆ ਗਈ ਗੱਲ, ਇਹ ਵੀ ਮੈਨੂੰ ਲੱਗਦਾ 65 HP ਚ ਆ ਗਿਆ ਇਹ।
ਇਹ ਟਾਈਗਰ ਆ ਜੀ, ਇਹ 65 HP 2022 model ਆ ਜੀ।
ਠੀਕ ਹੈ, ਇਹ ਵੀ 22 ਮਾਡਲ ਆ।
ਹਾਂਜੀ, ਇਹ 600 ਘੰਟਾ ਚੱਲਿਆ ਜੀ, 650 ਘੰਟਾ
ਲੈ ਵੀ ਮਿੱਤਰੋ, ਆਹ ਤਾਂ ਜਮੀ ਨਵਾਂ ਗਾ, ਜਿਵੇਂ ਕਿ ਇੰਜਨ ਹੀ ਰਮਾ ਹੋਇਆ, 600 650 ਘੰਟਾ ਚੱਲਿਆ ਵਾ ਟਰੈਕਟਰ। ਤੇ ਪੈਰਾਂ ਦੇ ਉੱਤੇ ਵੀ ਰੰਗ ਪੇਂਟ ਜਾਂ ਉਵੇਂ ਹੀ ਪਿਆ ਹਨਾ।
ਵੀਰੇ, ਉਵੇਂ ਹੀ ਪਿਆ ਵਾ, ਜਿਹੜਾ ਜਮਾ ਓਰੀਜਨਲ ਆ ਵੀਰੇ, ਜਿਹੜਾ ਦੇਖਾਂ ਵੀਰੇ, ਨਾਲ ਦਾ ਸਾਰਾ ਕੁਛ।
ਤੇ ਇੱਧਰ ਦਾ ਝਾਕਣ ਦੀ ਲੋੜ ਹੀ ਨਹੀਂ, ਇਹ ਤਾਂ ਨਾਲ ਦੀ ਆ ਚੌਕੜਾ ਹਨਾ, ਸਾਰਾ ਕੁਝ ਨਾਲ ਦਾ। ਨੰਬਰ ਪੰਜਾਬ ਆ।
ਰੋਟਰੀ ਪੰਪ ਚ ਆ ਜੀ।
ਠੀਕ ਹੈ, ਰੂਟਰੀ ਪੰਪ ਦੇ ਵਿੱਚ ਆ, 2022 ਮਾਡਲ ਆ ਜੀ, 6 ਤੋਂ 650 ਘੰਟੇ ਚੱਲਿਆ।
ਹਾਂਜੀ, 9.5 ਲੱਖ ਦਾ ਜੀ,
9.5 ਲੱਖ ਰੁਪਈਆ ਡਿਮਾਂਡ ਆ ਮਿੱਤਰੋ ਇੱਕ ਵਾਰ।
9,45,000 ਦਾ ਦੇ ਦਾਂਗੇ ਵੀਰੇ।
ਠੀਕ ਹੈ, 5000 ਰੁਪਈਆ ਮਾਨਤਾਨ ਇਹ ਟਰੈਕਟਰ ਦੇ ਵਿੱਚੋਂ ਹੋ ਜੂ ਜੀ।
ਹਾਂਜੀ, ਛਤਰੀ ਸੁਤਰੀ ਦੂਜੀ ਲੱਗੀ ਆ ਰੋਪਸ ਵਾਲੀ ਵੀਰੇ ਯਾਰ, ਉੱਚੀ ਮਹਿੰਗੀ ਵਾਲੀ, ਮਗਰਾਟਾਂ ਚ ਆਉਂਦੀ ਜਿਹੜੀ।
945 ਦਾ ਤੁਹਾਨੂੰ ਇਹ ਟਰੈਕਟਰ ਬਣ ਜੂ। ਠੀਕ ਹੈ, ਤੇ ਇਧਰ ਸਰਬਾ ਕਹਿੰਦਾ ਨਾਲ ਨਾਲ ਇੰਜਣ ਤੇ ਕੈਮਰਾ ਮਾਰ ਦਿਆ ਕਰ ਸਰਬਾ, ਉਹਦੀ ਸੋਹ ਚੱਕ ਦਿੰਦਾ ਵੀ ਸੀਸੇ ਵਾਂਗੂ ਚਮਕੀ ਜਾਂਦਾ।
ਹਾਂ ਹਾਂਜੀ
ਜਦੋਂ 600 ਘੰਟੇ ਦੀ ਗੱਲ ਆ ਜਾਂਦੀ, ਸੀਲਾਂ ਸੁਲਾਂ ਦੀਆਂ ਜਿਵੇਂ ਕਹਦੀਏ ਚਿੱਟੀਆਂ ਹੁੰਦੀਆਂ ਤੇ ਉਹ ਵੀ ਕਾਲੀਆਂ ਨਹੀਂ ਹੋਈਆਂ ਹਲੇ, ਇੰਜਣ ਤੇ ਜਿੰਨੀਆਂ ਪਈਆਂ ਉਵੇਂ ਬਰਕਰਾਰ ਆ।
ਵੀਰੇ ਜੀ। ਆਹ ਦੇਖ ਵੀਰੇ, ਇੱਧਰ ਆ ਕੇ ਦੇਖ ਵੀਰੇ, ਐ ਜਮਾ ਨਿਸ਼ਾਨੀਆਂ ਉਵੇਂ ਹੀ ਪਈਆਂ ਨੇ ਵੀਰੇ।
ਠੀਕ ਹੈ,
ਆ ਦੇਖ, ਪੀਲਾ ਰੰਗ ਜਿਵੇਂ ਕੰਪਨੀ ਦਿੰਦੀ ਹੈ ਨਟਾਂ ਦੇ, ਆ ਦੇਖ ਉਵੇਂ ਸੀਲ ਡੱਕ ਨੇ।
ਠੀਕ ਹੈ। ਉਹ ਨਟਾਂ ਤੇ ਜਿਵੇਂ ਮੈਂ ਆਹ ਸੀਲਾਂ ਜਿਹੀਆਂ ਦੀ ਗੱਲ ਕਰਦਾ ਸੀ, ਜਿਵੇਂ ਆਹ ਸੀਲਾਂ ਜਿਹੀਆਂ ਨਾ ਇਹ ਕਾਲੀਆਂ ਹੋ ਜਾਂਦੀਆਂ ਨੇ ਤੇ ਉਵੇਂ ਹੀ ਪਿਆ ਜਮਾ ਨਵਾਂ ਟਰੈਕਟਰ ਆ ਜੀ।
ਹਾਂਜੀ, ਉਵੇਂ ਹੀ ਪਈਆਂ ਨੇ ਜੀ। ਹਾਂ ਜੀ, ਕਾਲੀਆਂ
ਤੇ ਅੱਗੇ ਆ ਗਿਆ 5405।
5405 ਜੀ, ਫੁੱਲ ਟੌਪ ਸਿੰਕਰੋਮੈਕਸ ਗੇਅਰ ਜੀ, 20 ਮਾਡਲ ਆ ਜੀ, ਏਸੀ ਕੈਬਨ ਆ, ਵੇਟ ਲੱਗੇ ਹੋਏ ਨੇ ਮੂਰੇ ਕੰਪਨੀ ਵਾਲੀ ਜੀ।
ਠੀਕ ਹੈ, ਠੀਕ ਹੈ, ਵੇਟ ਲੱਗੇ ਪਿਆ, 20 ਮਾਡਲ ਆ, ਤੇ ਆਦਾ ਠੀਕ ਹੈ, ਬਟਨ ਵਾਲੀ ਲਿਫਟ ਲੱਗੀ ਵੀ ਹੈ।
ਹਾਂਜੀ ਬਟਨ ਵਾਲੀ ਸੁੱਚ ਵਾਲੀ ਲਿਫਟ ਆ ਜੀ। ਹਾਂਜੀ, BKT ਦੇ ਟਾਇਰ ਨੇ ਰੇਡੀਅਲ।
ਤੇ ਇੱਧਰ ਆ ਜੀ ਹੁਣ ਮਗਰ ਆਪਾਂ ਬਟਨ ਜੇ ਦਿਖਾ ਦਿੰਦੇ ਆ, ਪਿਆ ਲੱਗੇ ਵੇ, ਬਟਨ ਵਾਲੀ ਲਿਫਟ ਆ ਮਿੱਤਰੋ।
ਹਾਂਜੀ, ਇਹ ਵੀਰੇ 1400 ਘੰਟਾ ਚੱਲਿਆ।
ਪੰਜਾਬ ਨੰਬਰ ਚ ਆ, 1400 ਘੰਟੇ ਚੱਲਿਆ। ਤੇ ਇਹ ਤਾਂ ਫਿਰ ਐਂ ਆ ਵੀ ਗਰਮੀ ਵੀ ਨਹੀਂ ਲੱਗਣ ਦਿੰਦਾ ਹਨਾ।
ਗਰਮੀ ਵੀ ਨਹੀਂ, ਏਸੀ ਚੱਲਦਾ ਵੀਰੇ, ਐ ਵਾਹਣ ਬਾਹੋਂ ਦਾ ਪੂਰਾ ਨਜ਼ਾਰਾ ਆਉਂਦਾ ਵੀਰੇ, ਜਮਾ ਨਵਾਂ ਪਿਆ ਵੀਰੇ।
ਠੀਕ ਹੈ, ਏਸੀ ਕੈਬਨ ਆ। ਠੀਕ ਹੈ, ਇੱਕ ਵਾਰੀ ਕੈਮਰਾ ਮਾਰਦੀ, ਏਸੀ ਕੈਬਨ ਸਾਰਾ ਜਿਵੇਂ ਕਰੀਏ ਗੱਡੀ ਵਾਲਾ ਕੰਮ ਆ। ਜਿਹੜਾ ਬੰਦਾ ਲੈ ਗਿਆ, ਜਿਹੇ ਜੀ ਗੱਡੀ ਚਲਾ ਲਈ, ਜਿਹੇ ਜਿਹਾ ਇਹ ਚਲਾ ਲਿਆ, ਇੱਕ ਗੱਲ ਹੀ ਹੈ।
ਹਾਂਜੀ ਹਾਂਜੀ, ਜਮਾ ਐ ਆਰਾਮ ਦਿੰਦਾ ਵੀਰੇ, ਜਿਵੇਂ ਹੁਣ ਗਰਮੀਆਂ 'ਚ ਮੱਕੀ ਮੁੱਕੀ ਵਾਲਾ ਜਮਾ ਐ ਨਜ਼ਾਰੇ ਲਿਆ ਦਿੰਦਾ ਵੀਰੇ,
ਠੀਕ ਹੈ, ਉਦੋਂ ਯਾਦ ਆਉਂਦੀ ਹੈ ਏਸੀ ਕੈਬਨ ਦੀ ਜਦੋਂ ਚਾਰਜ ਆ ਪੈਂਦਾ ਹੁੰਦਾ।
ਉਦੋਂ ਯਾਦ ਆਉਂਦੀ ਆ। ਹਾਂਜੀ ਹਾਂਜੀ ਹਾਂਜੀ
ਤੇ 12,75,000 ਡਿਮਾਂਡ ਆ ਟਰੈਕਟਰ ਦੀ ਇੱਕ ਵਾਰ।
ਹਾਂਜੀ,
ਤੇ ਬਾਕੀ ਕੰਡੀਸ਼ਨ ਦਾ ਜਮਾ ਚੰਗਾ ਪਿਆ ਤੇ ਲੋਨ ਦੀ ਸੁਵਿਧਾ ਹੈਗੀ ਆ ਹਨਾ।
ਜਮਾ ਵੀਰੇ ਨਵਾਂ ਹੀ ਆ ਵੀਰੇ, ਲੋਨ ਦੀ ਸੁਵਿਧਾ ਹੈਗੀ ਆ ਜੀ।
ਤੇ ਇਹ ਜਿਵੇਂ ਹੁਣ ਤੁਹਾਨੂੰ ਮਿੱਤਰੋ ਵੱਡੇ ਦਿਖਾਤੇ, ਤੇ ਇੱਧਰਲੇ ਪਾਸੇ ਛੋਟਾ ਖੜਾ
ਇਹ ਆ ਗਿਆ ਜੀ ਸਾਰਿਆਂ ਨਾਲੋਂ ਛੋਟਾ ਆ ਗਿਆ ਜੀ, ਨਵਾਂ ਟਰੈਕਟਰ ਆ ਜੀ, 2016 ਮਾਡਲ ਆ ਜੀ, 1200 ਘੰਟਾ ਚੱਲਿਆ ਹੋਇਆ ਜੀ।
ਤੇ 16 ਮਾਡਲ ਆ ਯਾਰ, ਕੰਡੀਸ਼ਨ ਹੀ ਬਾਹਲੀ ਚੰਗੀ ਪਈ ਆ ਪ੍ਰੀਤ।
ਹੋਰ ਬਈ ਇਹ ਤਾਂ ਵੀਰੇ ਆਲੂ ਵਾਲਾ ਕਰਕੇ ਇਹਦਾ ਟਰੈਕਟਰ ਬਹੁਤ ਚੱਲਦਾ ਵੀਰੇ ਅੱਜ ਕੱਲ੍ਹ।
ਠੀਕ ਹੈ, ਤੇ ਨਵੇਂ ਹੀ ਪਿਆ ਸਾਰਾ, ਟਾਇਰ ਨਾਲ ਦੇ ਆ।
ਪਰ ਐ ਵੀਰੇ ਨਾਲ ਦੇ ਟਾਇਰ ਨੇ ਇਹਦੇ, 16 ਮਾਡਲ ਦੇ ਨਾਲ ਦੇ ਟਾਇਰ ਨੇ, 1200 ਘੰਟਾ ਚੱਲਿਆ। ਕਿਤੋਂ ਮਰਜ਼ੀ ਰਿਕਾਰਡ ਚੈੱਕ ਕਰਾ ਲਿਓ ਵੀਰੇ,
ਤਾਂ ਹੀ ਮੈਂ ਕਹੀ ਜਾਂਦਾ ਵੀ ਨਵਾਂ ਪਿਆ, 1200 ਘੰਟੇ ਟਰੈਕਟਰ ਚੱਲਿਆ।
ਕਿਤੇ ਚਾਬੀ ਵੀ ਨਹੀਂ ਲੱਗੀ
ਰੰਗ ਤੇ ਤਾਂ ਮਾਰਨਾ ਹੀ ਮਾਰਨਾ ਕੈਮਰਾ, ਤੇ ਇੰਜਨ ਉਂਜਨ ਤੇ ਵੀ ਸਮਾਰ ਕੇ ਮਾਰਦੀ ਕਿਸੇ ਪਾਸੇ।
ਵੀਰੇ, ਗਾਰੰਟੀ ਹੈ ਇਹਦੀ ਵੀ, ਕਿਧਰੋਂ ਨਹੀਂ ਦੱਬਦਾ।
ਦੇਖੋ ਮਿੱਤਰੋ, ਠੀਕ ਹੈ,
ਘਰੀ ਤੋਂ ਵੀਰੇ ਕੁਛ ਵੀ ਨਹੀਂ ਕਰਾਇਆ, ਘਰੇ ਲਿਆ ਕੇ ਕੱਲ ਹੀ ਧੋਤਾ ਹਜੇ, ਕੱਲ ਹੀ ਲਿਆਂਦਾ ਜੀ।
ਠੀਕ ਹੈ। ਤੇ ਆਹ ਤਾਂ ਦੇਖੋ ਮਿੱਤਰੋ, ਸ਼ੀਸ਼ਿਆਂ ਨੂੰ ਚਮਕਦੀ ਆ। ਤੇ ਇਧਰਲੇ ਪਾਸੇ ਪੰਪ ਪੁੰਪ ਜਿਹਾ ਦੇਖ, ਇਧਰ ਰੰਗ ਪੇਂਟ ਸਾਰਾ।
ਮਗਰਾਟ ਮਗਰੂਟ ਲੱਗੇ ਹੋਏ ਨੇ ਮੂਹਰਲੇ ਟਾਇਰਾਂ ਤੇ ਜੀ, ਤੇ ਆਪਾਂ ਤਾਂ ਬੰਪਰ ਤੇ ਵੀ ਨਹੀਂ ਕਰਾਇਆ ਜੀ, ਆਹ ਉਵੇਂ ਪਿਆ ਜੀ ਸਾਰਾ ਕੁਝ ਨਾਲ ਦਾ ਓਰੀਜਨਲ।
ਠੀਕ ਹੈ, ਇਹ ਤੇ ਵੀ ਲਿਖੀ ਬੈਠਾ ਦੇਖੀ ਆ ਜਿਹੜੀ ਨਾ। ਠੀਕ ਹੈ, ਜਿੰਨਾ ਕਿ ਲਿਆ ਵਾ ਬਸ ਉੱਥੋਂ ਲਿਆ ਵਾ, ਤੇ ਨਹੀਂ ਜਿੱਥੇ ਹੈਗਾ ਉਵੇਂ ਬਰਕਰਾਰ ਆ।
ਹਾਂਜੀ
ਦੇਖੋ ਮਿੱਤਰੋ, ਟੈਂਕੀ ਟੂੰਕੀ ਤੇ ਜਿਵੇਂ ਕਹਦੀਏ ਜਮਾ ਨਵਾਂ ਪਿਆ, 1200 ਘੰਟਾ ਚੱਲਿਆ, ਉਹ ਵੀ 16 ਮਾਡਲ ਟਰੈਕਟਰ, ਨਾਲ ਦੇ ਟਾਇਰ ਨੇ।
ਹਾਂਜੀ ਹਾਂਜੀ, ਨਾਲ ਦੇ ਟਾਇਰ ਜੀ, ਛਤਰੀ ਸੁਤਰੀ ਲੱਗੀ ਹੋਈ ਹੈ ਜੀ, ਭਾਰੀ ਹੈਵੀ ਲੱਗੀ ਹੋਈ ਹੈ ਜੀ।
ਠੀਕ ਹੈ, ਤੇ ਹੁਣ ਜਿਵੇਂ ਆਲੂਆਂ ਦੀ ਪਟਾਈ ਜੀ ਚੱਲੀ ਜਾਂਦੀ ਆ ਹਨਾ, ਤੇ ਇਹ ਵੀ ਬਹੁਤ ਵਿਕਦਾ।
ਹਾਂਜੀ ਹਾਂਜੀ ਹਾਂਜੀ, ਇਹਦੀ ਹੈਗੀ 4,65,000 ਜੀ।
ਤੇ ਕੀ ਡਿਮਾਂਡ ਆ ਹੁਣ ਇਹਦੀ? ਠੀਕ ਹੈ, 4,65,000 ਰੁਪਏ ਡਿਮਾਂਡ ਆ ਟਰੈਕਟਰ ਦੀ ਮਿੱਤਰੋ, ਜਮਾ ਨਵੀਂ ਆ।
ਹਾਂਜੀ, ਜਮਾ ਨਵਾਂ ਵੀਰੇ, ਗਾਰੰਟੀ ਆ, ਕਾਗਜ਼ ਪੱਤਰ ਸਾਰੇ ਮਤਲਬ ਪੂਰੇ ਮਿਲਣਗੇ।
ਠੀਕ ਹੈ, ਮਾਡਲ ਹੀ 16 ਤੇ ਕੰਡੀਸ਼ਨ ਤਾਂ 22 23 ਵਾਲੀ ਆ ਟਰੈਕਟਰ ਦੀ,
22 23 ਵਾਲੀ। ਹਾਂਜੀ, ਹਾਰ ਪਾ ਕੇ ਇਹ ਚ ਇਹ ਵੀ ਲੈ ਜਾਣਾ, ਪਤਾ ਨਹੀਂ ਲੱਗਣਾ ਵੀ ਕਿੰਨਾ ਮਾਡਲ ਆ ਜੀ।
ਇਹ ਵੀ ਹਾਰ ਪਾ ਕੇ ਵਾਲਾ ਕੰਮ ਆ। ਤੇ ਆਹ 50 37 ਡੀ ਕਿਆ ਮਾਡਲ ਆ?
ਇਹ 17 ਮਾਡਲ ਜੀ।
ਠੀਕ ਹੈ, 17 ਮਾਡਲ ਆ।
ਹਾਂਜੀ, ਨਾਲ ਦੇ ਟਾਇਰ ਆ ਜੀ।
ਠੀਕ ਹੈ, ਗੁੱਡੀਅਰ ਦੇ ਟਾਇਰ ਲੱਗੇ ਪਏ ਆ, ਨਾਲ ਦੇ ਟਾਇਰ ਆ ਟਰੈਕਟਰ ਦੇ, 50 37 ਡੀ।
ਹਾਂਜੀ, ਇਹ ਸਿੰਗਲ ਕਲੱਚ 'ਚ ਆ ਜੀ।
ਠੀਕ ਹੈ, ਸਿੰਗਲ ਕਲੱਚ ਦੇ ਵਿੱਚ ਆ ਗਿਆ।
ਇਹ ਜਿਵੇਂ ਕਹਿੰਦੇ ਇਹ ਵੀ ਕਾਰ ਵਾਲੀ ਕੰਮ ਆ ਜੀ ਇਹਦਾ ਚਲਾਈ ਇਹ ਖਰਚਾ ਖੁਰਚਾ ਹੈ ਨਹੀਂ ਇਹਦਾ ਜਮਾ
ਠੀਕ ਹੈ, ਤੇਲ ਖਰਚਾ ਪੂਰਾ ਘੱਟ ਹੈ ਮਿੱਤਰੋ ਟਰੈਕਟਰ ਦਾ, ਤੇ ਕੰਡੀਸ਼ਨ ਦਾ ਚੰਗਾ ਪਿਆ।
ਜਮਾ ਘੱਟ ਆ, ਕੰਡੀਸ਼ਨ ਜਮਾ ਨਾ।
ਇੰਜਨ ਗੇਅਰ ਤੁਹਾਨੂੰ ਓਕੇ ਮਿਲੂਗਾ, ਪੁਰਾਣਾ ਤੁਹਾਡਾ ਟਰੈਕਟਰ ਕੱਟਿਆ ਜਾਊ। 17 ਮਾਡਲ ਦੇ ਵਿੱਚ ਆ ਇਹ, ਤੇ 4,35,000 ਰੁਪਿਆ ਡਿਮਾਂਡ ਆ ਟਰੈਕਟਰ ਦੀ, ਮਾਨਤਾਨ ਹੋ ਜਾਊਗਾ।
35,000। ਹਾਂਜੀ, ਮਾਨਤਾਨ ਹੋ ਜੂ ਜੀ ਇਹ ਚੋਂ, ਇਹ ਦੇ ਦਾਂਗੇ 25,000 ਦਾ ਜੀ,
ਠੀਕ ਹੈ, 10,000 ਰੁਪਿਆ ਇਹ ਟਰੈਕਟਰ ਦੇ ਵਿੱਚੋਂ ਮਿੱਤਰੋ ਜੌਂਡੀਅਰ ਚੋਂ ਘੱਟ ਜੂ।
4 ਲੱਖ। ਹਾਂਜੀ,
50 55 ਆਈ ਇਹ ਆ ਗਿਆ ਜੀ, 47 HP ਚ ਹੁੰਦਾ ਮੈਨੂੰ ਲੱਗਦਾ ਇਹ ਹਨਾ।
ਇਹ ਵੀ ਹਾਂਜੀ, ਇਹ ਬਹੁਤ ਘੱਟ ਟਰੈਕਟਰ ਮਿਲਦਾ ਜੀ, 3 ਸਪੀਡ 'ਚ ਟਰੈਕਟਰ ਆ ਗਿਆ ਜੀ ਇਹ।
ਠੀਕ ਹੈ, ਇਹ 3 ਸਪੀਡ ਚ ਆ, ਫੇਰ ਇਹ 50 ਹੋਊ ਮੈਨੂੰ ਲੱਗਦਾ ਫਿਰ।
ਹਾਂਜੀ, 3 ਸਪੀਡ 'ਚ ਆ ਗਿਆ। ਹਾਂਜੀ, ਤੇ ਡਬਲ PTO ਆ ਜੀ ਇਹ।
ਠੀਕ ਹੈ, 3 ਸਪੀਡ ਦੇ ਵਿੱਚ ਆ ਗਿਆ ਜੀ। ਠੀਕ ਹੈ, ਡਬਲ PTO ਆ।
ਹਾਂਜੀ, ਚੱਕਰ ਘੱਟ ਵੱਧ ਹੁੰਦੇ ਨੇ ਜੀ, ਕੋਈ ਐ।
ਠੀਕ ਹੈ, ਚੱਕਰ ਵੀ ਘੱਟ ਵੱਧ ਹੁੰਦੇ ਆ। ਤੇ 50 50 ਇਹ ਆ ਗਿਆ ਜੀ ਇਹ।
ਇਹ ਮਾਡਲ ਹੈਗਾ ਜੀ 2014।
ਠੀਕ ਹੈ, 14 ਮਾਡਲ ਹੈ।
ਹਾਂਜੀ।
14 ਮਾਡਲ ਦੇ ਵਿੱਚ ਨੰਬਰ ਪੰਜਾਬ ਹੀ ਆ।
ਹਾਂਜੀ, ਪੰਜਾਬ।
ਪੰਜਾਬ ਨੰਬਰ ਦੇ ਵਿੱਚ ਆ। ਤੇ ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ ਇਹ?
ਇੰਜਨ ਗੇਅਰ ਦਾ ਜਮਾ ਓਕੇ ਆ ਵੀਰੇ।
ਠੀਕ ਹੈ, ਆਪਦਾ ਤਸੱਲੀ ਜਿਵੇਂ ਮਰਜ਼ੀ ਕਰਕੇ ਲਿਜਾ ਸਕਦਾ ਬੰਦਾ।
ਜਮਾ ਵੀਰੇ। ਰੇਟ ਹੈਗਾ ਇਹਦਾ ਵੀਰੇ 4,65,000।
ਠੀਕ ਹੈ, 4,65,000 ਰੁਪਿਆ ਡਿਮਾਂਡ ਆ ਮਿੱਤਰੋ।
ਹਾਂਜੀ, ਟਰਬੋ ਵਾਲਾ ਟਰੈਕਟਰ ਆ ਜੀ।
ਬਾਕੀ ਟਰਬੋ ਲੱਗੀ ਵੀ ਆ, ਟਰਬੋ ਵਾਲਾ ਆ ਗਿਆ ਜੀ ਇਹ।
ਹਾਂਜੀ
4.65 ਡਿਮਾਂਡ ਆ ਇੱਕ ਵਾਰ, ਬਾਕੀ ਮੌਕੇ ਦਾ ਰੇਟ ਆ, ਗੱਲਬਾਤ ਕਰਕੇ ਟਰੈਕਟਰ ਮਿੱਤਰੋ ਤੁਸੀਂ ਲਿਜਾ ਸਕਦੇ ਹੋ।
ਹਾਂਜੀ। ਹਜੇ ਵੀਰੇ ਪੰਪ ਵੀ ਨਹੀਂ ਖੋਲਿਆ ਵੀਰੇ, ਐ ਜਮਾ ਨਾਲ ਆ ਦੇਖੋ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਨਹੀਂ ਇੱਥੋਂ ਪਤਾ ਲੱਗ ਗਿਆ ਵੀ ਤੀਰ ਮਿਲਦਾ ਨਹੀਂ ਹੈ ਜੇ ਪੰਪ ਖੋਲਿਆ ਹੋਵੇ, ਜਮਾ ਬਰਾਬਰ ਪਿਆ ਤੀਰ।
ਠੀਕ ਹੈ, ਠੀਕ ਹੈ, ਠੀਕ ਹੈ, ਖੁੱਲਿਆ ਨਹੀਂ ਹੈਗਾ ਮਿੱਤਰੋ ਪੰਪ ਪੰਪ, ਸਾਰਾ ਸੀਲਡ ਹੀ ਆ ਟਰੈਕਟਰ।
ਹਾਂਜੀ, ਜਮਾ ਨਹੀਂ ਕਿਤੇ, ਗਾਰੰਟੀ ਹੈ ਵੀਰੇ ਟਰੈਕਟਰ ਦੀ, ਜਮਾ ਸੀਲਡ ਵੀਰੇ।
ਤੇ ਅੱਗੇ ਆ ਗਿਆ ਆਪਣੇ ਮਾਲਵੇ ਏਰੀਏ ਦੀ ਸ਼ਾਨ ਮਿੱਤਰੋ, ਸਵਰਾਜ 855 ਦੇ ਟਾਇਰ ਮਗਰਲੇ ਚੰਗੇ ਪਏ ਆ ਪੂਰੇ।
855 2011 ਮਾਡਲ ਆ ਵੀਰੇ, ਫਸਟ ਓਨਰ ਟਰੈਕਟਰ ਆ ਵੀਰੇ,
ਪਹਿਲੇ ਨਾਲ ਹੀ ਆ, ਪਹਿਲੇ ਨਾਮ ਆ ਜੀ।
ਪਹਿਲੇ ਨਾਮ ਟਰੈਕਟਰ ਆ, ਬੜਾ ਨਵਾਂ ਪਿਆ ਵੀਰੇ ਯਾਰ, ਚਾਬੀ ਵੀ ਨਹੀਂ ਲੱਗੀ ਪੰਪ ਨੂੰ, ਰੰਗ ਉਵੇਂ ਹੀ ਪਿਆ ਜਮਾ।
ਠੀਕ ਹੈ, 11 ਮਾਡਲ ਆ ਇਹ, 11 ਮਾਡਲ ਆ ਗਿਆ ਜੀ ਸਵਰਾਜ 855 ਤੇ ਟਾਇਰ ਵੀ ਚੰਗੇ ਪਏ ਟਰੈਕਟਰ ਦੇ, ਗੁੱਡੀਅਰ ਦੇ ਟਾਇਰ ਲੱਗੇ ਹੋਏ ਨੇ, ਚੌਕੜੀ ਗੁੱਡੀਅਰ ਦਾ ਲੱਗਿਆ ਵਾ।
ਹਾਂਜੀ, ਟਾਇਰ ਚੰਗੇ ਪਿਆ ਜੀ, ਗੁੱਡੀਅਰ ਦੇ। ਹਾਂਜੀ, ਖੁੱਲਿਆ ਕਿਤੋਂ ਵੀ ਨਹੀਂ ਯਾਰ ਵੀਰੇ, ਜਿਹੜਾ ਹੈਗਾ ਓਰੀਜਨਲ ਆ ਜਮਾ, ਕਲਮ ਵੀ ਨਹੀਂ ਲੱਗੀ।
ਬਾਕੀ ਯਾਰ ਖੁੱਲਿਆ ਇਹ ਵੀ ਨਹੀਂ ਲੱਗਦਾ ਕਿਸੇ ਪਾਸੋਂ ਪ੍ਰੀਤ। ਠੀਕ ਹੈ,
ਜੇ ਕੋਈ ਬੰਦਾ ਆ ਕੇ ਕਹੇ ਟਰੈਕਟਰ ਫ੍ਰੀ ਦਵਾਂਗੇ ਵੀ ਰੰਗ ਹੋਇਆ ਹੋਇਆ ਵੀਰੇ।
ਠੀਕ ਹੈ। ਲੈ ਵੀ ਮਿੱਤਰੋ, ਇੰਨਾ ਸਾਫ 55 ਤੇ ਉਹ ਵੀ 11 ਮਾਡਲ ਤੁਹਾਨੂੰ ਕਿਤੋਂ ਨਹੀਂ ਮਿਲਣਾ। ਤੇ ਮਾਲਵੇ ਏਰੀਏ ਦੀ ਇਹ ਸ਼ਾਨ ਹੀ ਆ ਟਰੈਕਟਰ ਮਿੱਤਰੋ, ਆਪਣੇ ਬਹੁਤ ਵਿਕਦਾ ਟਰੈਕਟਰ।
ਸਾਨਾ ਵੀਰੇ ਇਹਦਾ ਵੀਰੇ ਤੁਹਾਨੂੰ ਪਤਾ ਹੀ ਆ ਮਾਰਕੀਟ ਦਾ ਅੱਜ ਕੱਲ ਵੀ ਛਾਇਆ ਪਿਆ ਜੀ ਇਹਦਾ।
ਠੀਕ ਹੈ, ਸਾਇਆ ਪਿਆ ਪੂਰਾ। 11 ਮਾਡਲ ਆ, 3,80,000 ਰੁਪਇਆ ਟਰੈਕਟਰ ਦੀ ਡਿਮਾਂਡ ਆ ਤੇ ਬਾਕੀ ਰੇਟ ਮਿੱਤਰੋ ਮੌਕੇ ਦਾ।
ਹਾਂਜੀ, ਰੇਟ ਆ ਜੀ। ਹਾਂਜੀ, ਮੌਕੇ ਦਾ ਜੀ।
ਤੇ ਪ੍ਰੀਤ ਇਧਰ ਹੌਲੈਂਡ ਖੜਾ 5500।
ਇਹ 5500 ਜੀ।
ਇਹ ਟਰੈਕਟਰ ਹੋਰ ਗੱਲਾਂ ਦੀਆਂ ਗੱਲਾਂ ਮੰਡੀ ਤੇ ਵੀ ਬਹੁਤ ਘੱਟ ਦੇਖਣ ਨੂੰ ਮਿਲਦਾ,
ਇਹ ਵੀਰੇ ਯਾਰ ਪਹਿਲਾਂ ਘੱਟ ਆਇਆ, ਹੁਣ ਲੱਭਦਾ ਨਹੀਂ ਮਿਲਦਾ ਵੀਰੇ, ਇਹ ਵੇਚਦਾ ਨਹੀਂ ਕੋਈ, ਵੇਚਦਾ ਨਹੀਂ ਜੀ ਕੋਈ।
ਜਿੰਨਾ ਕੋਲ ਆ ਗਏ ਉਹ ਵੇਚਦਾ ਨਹੀਂ ਕੋਈ। ਵੱਡੀ ਗੱਲ, 3 ਸਪੀਡ ਆ ਗਿਆ ਹਨਾ ਇਹ।
ਹਾਂਜੀ ਹਾਂਜੀ, ਟਾਇਰ ਚੌਕੜਾ ਨਵਾਂ ਜੀ,
ਠੀਕ ਹੈ, ਚੌਕੜਾ ਟਾਇਰਾਂ ਦਾ ਨਵਾਂ ਲੱਗਿਆ ਵਾ, 3 ਸਪੀਡ ਆ ਗਿਆ ਜੀ, MRF ਦਾ ਚੌਕੜਾ ਲੱਗਿਆ।
MRF ਦਾ। ਹਾਂਜੀ
ਮਾਡਲ ਕਿੰਨਾ ਇਹ?
ਜੀ, ਮੂਹਰਲੇ JK ਦੇ ਨਹੀਂ ਵੀਰੇ, 10 ਮਾਡਲ ਆ, 3 ਸਪੀਡ ਚ ਹੈ ਵੀ, ਜੂਜੀ ਗੇਅਰ ਵਾਲਾ।
ਠੀਕ ਹੈ, 10 ਮਾਡਲ ਆ ਜੀ, 2010 ਦਾ ਮਾਡਲ ਆ। ਠੀਕ ਹੈ, ਜੂਜੀ ਗੇਅਰ ਵਾਲਾ।
ਹਾਂਜੀ, 4,30,000 ਰੇਟ ਆ ਵੀਰੇ।
4,30,000 ਰੁਪਇਆ ਮਿੱਤਰੋ ਰੇਟ ਆ, ਡਿਮਾਂਡ ਆ। ਇੱਕ ਵਾਰ ਟਰੈਕਟਰ ਦੀ ਰੇਟ ਤੁਹਾਨੂੰ ਪਤਾ ਵੀ ਮੌਕੇ ਦਾ। ਤੇ ਜਿੰਨੇ ਟਰੈਕਟਰ ਤੁਹਾਨੂੰ ਦਿਖਾਏ ਆ ਸਾਰਿਆਂ ਦੇ ਲੋਨ ਦੀ ਸੁਵਿਧਾ ਲਗਭਗ ਹੋਏਗੀ ਹੋਈ ਆ।
ਹਾਂਜੀ, ਜਮਾ ਜਮਾ ਇੱਕ ਵਾਰੇ ਆਪਣੇ ਕੋਲ।
ਮੈਨੂੰ ਲੱਗਦਾ 15 ਮਾਡਲ ਤੋਂ ਉੱਪਰ ਹੋ ਜਾਂਦਾ ਲੋਨ ਹਨਾ, 15 ਮਾਡਲ ਤੋਂ ਉੱਪਰ ਜਿੰਨੇ ਹੈਗੇ ਟਰੈਕਟਰ ਲੋਨ ਦੀ ਸੁਵਿਧਾ ਹੈਗੀ ਆ।
ਹਾਂ, 15 ਮਾਡਲ ਤੋਂ ਉੱਪਰ ਵੀਰੇ, 15 ਦਾ ਵੀ ਹੋ ਜਾਂਦਾ ਵੀਰੇ,
ਤੇ ਉਹ ਸੁਵਿਧਾ ਤੁਹਾਡੇ ਪੁਰਾਣੇ ਟਰੈਕਟਰਾਂ ਤੇ ਵੀ ਆ, ਜਿਵੇਂ ਆਹ 10 ਮਾਡਲ ਆ ਤੁਸੀਂ ਲੈ ਕੇ ਜਾਣਾ, ਤੁਹਾਡੇ ਕੋਲ ਕੋਈ ਪੁਰਾਣਾ ਟਰੈਕਟਰ ਖੜਾ ਤੁਹਾਡਾ ਵਿੱਚ ਕੱਟਿਆ ਜਾਊ, ਆਹ ਲਿਜਾ ਸਕਦੇ ਹੋ, ਪੁਰਾਣਾ ਵਿੱਚ ਕੱਟਿਆ ਜਾਊ।
13 14 ਦਾ ਵੀ ਹੋ, ਜੌਂਡੀਅਰ ਦਾ ਵੀ ਹੋ ਜਾਂਦਾ ਵੀਰੇ, 13 14 ਮਾਡਲ ਦਾ ਕੱਟਿਆ ਜਾਊ ਜੀ। ਹਾਂਜੀ, ਫੋਟੋ ਖਿੱਚ ਲਿਆ ਬੰਦਾ ਜੀ ਫੋਨ 'ਚ।
ਤੇ ਪ੍ਰੀਤ ਹੁਣ ਆ ਜਾਂਦੀ ਹੈ ਗੱਲ ਨੰਬਰ ਤੇ।
ਹਾਂਜੀ, ਨੰਬਰ ਹੈਗਾ ਜੀ ਆਪਣਾ 98761 79425 ਵੀਰੇ,
ਠੀਕ ਹੈ, 98761 79425।
25। ਹਾਂਜੀ,
ਠੀਕ ਹੈ, ਇਹ ਮੋਬਾਈਲ ਨੰਬਰ ਆ ਜੀ। ਤੇ
ਇੱਕ ਆਪਣੇ ਕੋਲ ਵੀਰੇ ਸਵਰਾਜ ਖੜਾ 22 ਮਾਡਲ, ਉਹ ਆ ਰਿਹਾ ਵੀਰੇ, ਧਵਾਉਣਾ ਖੜਾਇਆ ਹੋਇਆ ਹੈਗਾ।
22 ਮਾਡਲ ਆ। ਠੀਕ ਹੈ,
ਤੇ ਓਰੀਜਨਲ ਬੰਪਰ ਲੱਗਿਆ, ਛਤਰੀ ਲੱਗੀ ਆ ਹੁੱਡ ਵਾਲੀ। ਉਹ 1000 ਘੰਟਾ ਚੱਲਿਆ।
ਠੀਕ ਹੈ, 1000 ਘੰਟਾ ਚੱਲਿਆ।
3 ਸਪੀਡ ਚ 22 ਮਾਡਲ।
855।
ਹਾਂਜੀ, 7,65,000 ਉਹਦਾ ਰੇਟ ਆ ਵੀਰੇ।
ਠੀਕ ਹੈ, ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜਾਊਗਾ ਵੀਰੇ।
ਤੇ ਬਾਕੀ ਆਪਾਂ ਟਰੈਕਟਰ ਦੀਆਂ ਫੋਟੋਆਂ ਬਾਈ ਤੋਂ ਲੈ ਕੇ ਆਪਾਂ ਉੱਪਰ ਲਾ ਦਾਂਗੇ ਵੀਡੀਓ ਦੇ, ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ ਹਾਂਜੀ।
ਜੇ ਤੁਸੀਂ ਇੱਥੇ ਵਿਜ਼ਿਟ ਵੀ ਕਰਨਾ, ਵੈਸੇ ਤਾਂ ਬਾਈ ਦਾ ਆਪਾਂ ਨੰਬਰ ਸਕਰੀਨ ਤੇ ਲਾਈ ਦਿੱਤਾ, ਹੰਡਿਆਏ ਗ੍ਰਿਡ ਕੋਲ ਆ ਕੇ ਫੋਨ ਲਾ ਲਿਓ।
ਤੇ ਆਪਣਾ ਵੀਰੇ, ਹਾਂ, ਗ੍ਰਿਡ ਕੋਲ ਆ ਕੇ ਫੋਨ ਲਾ ਲਿਓ, ਨਹੀਂ ਲੈ ਜਾਂਗੇ ਉੱਥੋਂ, ਨਹੀਂ ਵੀਰੇ ਫੋਨ ਲਾ ਲੈਣਾ, ਆਪਾਂ ਦੱਸ ਦਾਂਗੇ ਐਡਰੈਸ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਉਹਦੇ ਬੈਕ ਸਾਈਡ ਘਰ ਨੇ ਆਪਣੇ। ਹਾਂਜੀ, ਗ੍ਰਿਡ ਦੇ।
ਗ੍ਰਿਡ ਦੇ ਬੈਕ ਸਾਈਡ ਘਰ ਨੇ। ਤੇ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ, ਸ਼ੇਅਰ ਵਾਲਾ ਬਟਨ ਦੱਬ ਦਿਓ ਨਾਲ ਨਾਲ। ਸੋ ਬਹੁਤ ਬਹੁਤ ਧੰਨਵਾਦ ਜੀ ਪ੍ਰੀਤ ਟਾਈਮ ਕੱਢਣ ਲਈ।
ਓਕੇ ਵੀਰੇ, ਓਕੇ।